ਜਦੋਂ ਇਸ਼ਕ ਦੀ ਗੁੱਡੀ ਹੌਲੀ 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 ਅਸਮਾਨੀ ਚੜ੍ਹਨੀ ਸ਼ੁਰੂ ਹੋਵੇ ਨਾ, ਤਾਨੇ ਮਿਹਣੇ ਬਹੁਤ ਵੱਜਦੇ ਆ, ਪਰ ਸਾਰੇ ਤਾਨੇ ਮਿਹਣੇ ਭਗਤ ਆਦਮੀ ਨੂੰ ਇੱਥੇ ਸਹਿਣੇ ਪੈਂਦੇ ਆ। ਉਹ ਕਿਵੇਂ? ਸਈਓ ਨੀ ਮੈਨੂੰ, ਸਈਓ ਨੀ ਮੈਨੂੰ, ਸਈਓ ਨੀ, ਸਈਓ ਨੀ, ਸਈਓ ਨੀ ਮੈਨੂੰ ਛੋਟੀ ਉਮਰੇ, ਸਈਓ ਨੀ ਮੈਨੂੰ ਛੋਟੀ ਉਮਰੇ ਲੱਗ ਗਈ ਇਸ਼ਕ ਬਿਮਾਰੀ। ਹਾਏ ਓ ਰੱਬਾ, ਬੜੀ ਛੋਟੀ ਜਿਹੀ ਉਮਰ ਸੀ ਜਦੋਂ ਉਹਦੇ ਨਾਲ ਅੱਖ ਲੜ ਗਈ। ਤੇ ਜਦੋਂ ਦੀ ਉਹਦੇ ਨਾਲ ਅੱਖ ਲੜੀ, ਫਿਰ ਜਿੱਦਾਂ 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 ਮੈਂ ਇਸ਼ਕ ਦੇ ਰਸਤੇ ਤੇ ਤੁਰਦੀ ਗਈ, ਹੋ ਸਈਓ ਨੀ ਮੈਨੂੰ ਛੋਟੀ ਉਮਰੇ ਲੱਗ ਗਈ ਇਸ਼ਕ ਬਿਮਾਰੀ। ਇੱਕ ਡਰ ਮਾਪਿਆਂ ਦਾ, ਦੂਜਾ ਨਜ਼ਰ ਜਮਾਨੇ ਦੀ, ਤੇ ਤੀਜਾ ਫਸ ਗਈ ਲਾ ਕੇ ਯਾਰੀ। ਪਰ ਰੱਬ ਦੀ ਸੌਂਹ ਮੈਂ ਆਪਣਾ ਯਾਰ ਨਹੀਂ ਛੱਡਣਾ, ਤੇ ਭਾਵੇਂ ਰੁੱਸ ਜਾਏ ਦੁਨੀਆ ਸਾਰੀ, ਤੇ ਭਾਵੇਂ ਰੁੱਸ ਜਾਏ ਦੁਨੀਆ ਸਾਰੀ।